ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਅੱਜ ਦਰਸ਼ਨ ਕਰਾਉਂਦੇ ਹਾਂ ਤੁਹਾਨੂੰ ਪਿੰਡ ਠੱਠੀ ਖਾਰਾ ਦੇ ਗੁਰਦੁਆਰਾ ਝੂਲਣੇ ਮਹਿਲ ਸਾਹਿਬ ਦੇ। ਔਰ ਇੱਥੋਂ ਦੇ ਨਾਲ ਸਾਡੇ ਨਾਲ ਇਸ ਵੇਲੇ ਮੁਖੀ ਜਿਹੜੇ ਬਾਬਾ ਹੀਰਾ ਸਿੰਘ ਜੀ ਸਾਨੂੰ ਇਤਿਹਾਸ ਬਾਰੇ ਜਿਹੜਾ ਉਹ ਚਾਨਣਾ ਕਰਾਉਣਗੇ। ਔਰ ਬਾਬਾ ਜੀ, ਕੀ ਇਤਿਹਾਸ ਹੈ ਝੂਲਣੇ ਮਹਿਲ ਗੁਰਦੁਆਰੇ ਸਾਹਿਬ ਦਾ?
ਵਾਹਿਗੁਰੂ ਜੀ ਕਾ ਖਾਲਸਾ, ਥੋੜ੍ਹਾ ਪਿੱਛੇ ਰੱਖ ਗੱਲ ਇੱਥੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਬਾਬਾ ਹੀਰਾ ਸਿੰਘ ਝੂਲਣੇ ਮਹਿਲ। ਇੱਥੋਂ ਦਾ ਇਤਿਹਾਸ, ਗੁਰੂ ਅਰਜਨ ਦੇਵ ਜੀ ਇੱਥੇ 7 ਸਾਲ 7 ਮਹੀਨੇ 7 ਦਿਨ ਇਹ ਧਰਤੀ ਨੂੰ ਭਾਗ ਲਾਏ ਗੁਰੂ ਅਰਜਨ ਦੇਵ ਜੀ ਨੇ। ਇੱਥੋਂ ਸੰਗਤ ਇਕੱਠੀ ਕਰਕੇ ਤਰਨਤਾਰਨ ਅੰਮ੍ਰਿਤ ਵੇਲੇ ਜਾਇਆ ਕਰਦੇ ਸੀ। ਉੱਥੇ ਸਾਰਾ ਦਿਨ ਸਰੋਵਰ ਦੀ ਸੇਵਾ ਕਰਾਉਂਦੇ ਸੀ ਤੇ ਰਾਤ ਨੂੰ ਫੇਰ ਗੁਰੂ ਅਰਜਨ ਦੇਵ ਸੰਗਤਾਂ ਨੂੰ ਨਾਲ ਲੈ ਕੇ ਇੱਥੇ ਆ ਜਾਂਦੇ। ਇਸ ਤਰ੍ਹਾਂ ਹੀ ਕਾਫੀ ਦਿਨ ਚੱਲਦਾ ਰਿਹਾ, ਕਈ ਸਾਲ ਚੱਲਦਾ ਰਿਹਾ। ਗੁਰੂ ਅਰਜਨ ਦੇਵ ਜੀ ਇੱਥੇ ਅੰਮ੍ਰਿਤ ਵੇਲੇ ਕਥਾ ਕੀਰਤਨ ਸੁਣਾ ਕੇ ਸੰਗਤ ਨੂੰ ਤਰਨਤਾਰਨ ਸਰੋਵਰ ਦੀ ਸੇਵਾ ਸਾਰਾ ਦਿਨ ਕਰਿਆ ਕਰਦੇ ਸੀ। ਜੋ ਗੁਰੂ ਹਰਗੋਬਿੰਦ ਸਾਹਿਬ ਇਹਨਾਂ ਦੇ ਪੁੱਤਰ ਗੁਰੂ ਸਾਹਿਬ ਦੇ, ਇਹ ਛੋਟੀ ਉਮਰ ਦੇ ਵਿੱਚ ਬਾਬਾ ਬੁੱਢਾ ਜੀ ਤੋਂ ਪੜ੍ਹਿਆ ਕਰਦੇ ਤੇ ਗੁਰੂ ਹਰਗੋਬਿੰਦ ਸਾਹਿਬ ਬਾਬਾ ਬੁੱਢਾ ਜੀ ਨੂੰ ਕਹਿਣ ਲੱਗੇ, ਸਾਡੀ ਨਾ ਯਾਦ ਆ ਰਹੀ ਹੈ ਗੁਰੂ ਸਾਹਿਬ ਦੀ ਪਿਤਾ ਜੀ ਦੀ, ਕਿੱਥੇ ਮਿਲਾਪ ਹੋਊਗਾ? ਤੇ ਬਾਬਾ ਬੁੱਢਾ ਜੀ ਕਹਿਣ ਲੱਗੇ, ਆਪਾਂ ਹੁਣ ਚੱਲੀਏ, ਦੁਪਹਿਰ ਦੇ ਟਾਈਮ ਗੁਰੂ ਅਰਜਨ ਦੇਵ ਬਾਬਾ ਤਰਨਤਾਰਨ ਮਿਲਣਗੇ, ਅੰਮ੍ਰਿਤ ਵੇਲੇ ਚੱਲਾਂਗੇ ਤੇ ਪਿੰਡ ਠੱਠੀ ਖਾਰੇ 'ਚ ਮਿਲਣਗੇ। ਮਾਤਾ ਗੰਗਾ ਜੀ, ਬਾਬਾ ਬੁੱਢਾ ਜੀ ਗੁਰੂ ਹਰਗੋਬਿੰਦ ਸਾਹਿਬ ਨੂੰ ਨਾਲ ਲੈ ਕੇ ਜਗ੍ਹਾ ਤੇ ਆਏ। ਇੱਥੇ ਗੁਰੂ ਅਰਜਨ ਦੇਵ ਜੀ ਕਥਾ ਕੀਰਤਨ ਸੰਗਤ ਨੂੰ ਸੁਣਾਉਣ ਡਏ ਸੀ। ਜਦੋਂ ਉਹਨਾਂ ਨੇ ਆਪਣੇ ਪੁੱਤਰ ਵੱਲ ਵੇਖਿਆ, ਉੱਠ ਕੇ ਜੱਫੀ 'ਚ ਲੈ ਕੇ ਸੰਗਤ ਨੂੰ 13 ਵਰ ਦਿੱਤੇ ਤੇ ਸੰਗਤ ਨੂੰ 13 ਵਰ ਦਿੱਤੇ। ਸੰਗਤ ਦੇ ਵਿੱਚ ਦੋ ਕੋਹੜੇ ਬੈਠੇ। ਉਹਦੇ ਪਾਤਸ਼ਾਹ 13 ਵਰ ਦਿੱਤੇ ਸੰਗਤ ਨੂੰ ਤੇ ਅਸੀਂ ਗਲੇ ਪਏ ਹਾਂ, ਕੋਹੜ ਸਾਡਾ ਦੂਰ ਕਰੋ। ਉਹ ਟਾਈਮ ਤੇ ਜਿਹੜਾ ਸਰੋਵਰ ਕੱਚੀ ਢਾਬ ਹੋਇਆ ਕਰਦਾ ਏ। ਤੇ ਗੁਰੂ ਅਰਜਨ ਦੇਵ ਜੀ ਨੇ ਕੋਹੜਿਆਂ ਨੂੰ ਹੁਕਮ ਲਾਇਆ ਭਈ 5 ਐਤਵਾਰ ਇਸ਼ਨਾਨ ਕਰੋ ਤੇ ਆਣ ਕੇ ਗੁਰੂ ਘਰ ਦਰਸ਼ਨ ਕਰੋ ਤੇ ਮਹਾਰਾਜ ਤੁਹਾਡਾ ਕੋਹੜ ਦੂਰ ਕਰੂਗਾ। ਤੇ ਉਹਨਾਂ ਕੋਹੜਿਆਂ ਨੇ ਗੁਰੂ ਅਰਜਨ ਦੇਵ ਜੀ ਦਾ ਹੁਕਮ ਮੰਨ ਕੇ 5 ਐਤਵਾਰ ਇਸ਼ਨਾਨ ਕਰਕੇ ਗੁਰੂ ਅਰਜਨ ਦੇਵ ਜੀ ਨੂੰ ਮੱਥਾ ਟੇਕਿਆ। ਗੁਰੂ ਸਾਹਿਬ ਨੇ ਉਹਨਾਂ ਦਾ ਕੋਹੜ ਦੂਰ ਕੀਤਾ। ਇਸ ਤਰ੍ਹਾਂ 20 ਸਾਲ ਹੋ ਗਏ, ਇੱਕ ਵਿਆਹੀ ਬੀਬੀ ਨੂੰ ਉਹਦੇ ਘਰ ਕੋਈ ਧੀ ਕੋਈ ਪੁੱਤ ਦੀ ਆਸ ਨਹੀਂ। ਉਹ ਵੀ ਉੱਠ ਕੇ ਕਹਿਣ ਲੱਗੀ, ਗੁਰੂ ਅਰਜਨ ਦੇਵ ਜੀ ਨੂੰ ਬੇਨਤੀ ਕੀਤੀ, ਪਾਤਸ਼ਾਹ ਇਹਨਾਂ ਦਾ ਕੋਹੜੀਆਂ ਦਾ ਕੋਹੜ ਦੂਰ ਕੀਤਾ ਜੋ ਤੇ ਮੈਨੂੰ ਪੁੱਤਰ ਦੀ ਦਾਤ ਦਿਓ। ਤੇ ਉਹ ਟਾਈਮ ਤੇ 8 ਨੁੱਕਰਾ ਗੁਰੂ ਅਰਜਨ ਦੇਵ ਜੀ ਨੇ ਸਰੋਵਰ ਤਿਆਰ ਕਰਕੇ ਉਹਦੇ ਜਲ ਛੱਡਿਆ। ਉਹ ਬੀਬੀ ਨੂੰ ਹੁਕਮ ਲਾਇਆ, ਬੀਬਾ 5 ਐਤਵਾਰ ਇਸ਼ਨਾਨ ਕਰ। ਤੇ ਇਸ ਤਰ੍ਹਾਂ ਗੁਰੂ ਅਰਜਨ ਦੇਵ ਜੀ ਦਾ ਬੀਬੀ ਨੇ ਹੁਕਮ ਮੰਨ ਕੇ 5 ਐਤਵਾਰ ਇਸ਼ਨਾਨ ਕੀਤਾ ਤੇ ਗੁਰੂ ਅਰਜਨ ਦੇਵ ਜੀ ਨੂੰ ਮੱਥਾ ਟੇਕਿਆ, ਫਲਾਂ ਦਾ ਪ੍ਰਸਾਦ ਲਿਆਂਦਾ, ਜੋਤਾਂ 'ਚ ਘਿਓ ਪਾਇਆ। ਉਹ ਬੀਬੀ ਨੂੰ ਸਾਲ ਬਾਅਦ ਪੁੱਤਰ ਦੀ ਦਾਤ ਗੁਰੂ ਸਾਹਿਬ ਨੇ ਦਿੱਤੀ। ਆਪਾਂ ਨੇ ਜਿਹੜੀਆਂ ਦੀਵਾਰਾਂ ਝੂਲਦੀਆਂ ਆ, ਕਿਉਂ ਝੂਲਦੀਆਂ? ਇਹ ਜਹਾਂਗੀਰ ਬਾਦਸ਼ਾਹ ਦਾ ਉਹ ਟਾਈਮ ਤੇ ਰਾਜ ਹੁੰਦਾ ਏ। ਇੱਥੋਂ ਤਰਨ ਤਾਰਨੋਂ ਇਹੀ ਲਾਹੌਰ ਨੂੰ ਰਸਤਾ ਹੁੰਦਾ ਸੀ। ਦਿੱਲੀਓਂ ਆਏ ਤੇ ਰਾਤ ਤਰਨ ਤਾਰਨ ਠਹਿਰੇ, ਅੰਮ੍ਰਿਤ ਵੇਲੇ ਉਹ ਲਾਹੌਰ ਨੂੰ ਜਾਣਾ ਸੀ, ਇਹਦੀ ਲੰਘ ਰਹੇ। ਇੱਥੇ ਗੁਰੂ ਅਰਜਨ ਦੇਵ ਜੀ ਕਥਾ ਕੀਰਤਨ ਸੰਗਤ ਨੂੰ ਸੁਣਾਉਣ ਡਏ ਸੀ ਤੇ ਸੰਗਤ ਸਾਰੀ ਉੱਠ ਕੇ ਉਹ ਹਾਥੀਆਂ ਵਾਲੇ ਜਿਹੜੇ ਸੁੰਦਰ ਬਣਾਏ ਹਨ, ਉਹ ਉੱਧਰ ਹਾਥੀਆਂ ਵੱਲ ਵੇਖਣ ਡਏ ਵੀ। ਤੇ ਗੁਰੂ ਅਰਜਨ ਦੇਵ ਜੀ ਆਂਦੇ, ਭਈ ਅਸੀਂ ਕਥਾ ਕੀਰਤਨ ਸੁਣਾਉਣ ਡਏ, ਭਈ ਤੁਸੀਂ ਕਿੱਧਰ ਵੇਖਦੇ ਆ? ਜਹਾਂਗੀਰ ਬਾਦਸ਼ਾਹ ਦੇ ਹਾਥੀ ਨਾ ਬੜੇ ਸੁੰਦਰ ਲੱਗਦੇ, ਸੋਹਣੇ ਲੱਗਦੇ ਆ। ਉਹ ਆਂਦੇ ਇੱਕ ਰਹਿਣ ਵਾਲੀ ਸਹਿ ਆ, ਪਤਾ ਨਹੀਂ ਇਹਨਾਂ ਰਹਿਣਾ ਕਿ ਨਹੀਂ ਰਹਿਣਾ। ਤੁਹਾਡੀਆਂ ਇੱਥੇ ਰਹਿੰਦੀਆਂ ਦੁਨੀਆ ਤੱਕ ਦੁਬਾਰਾ ਝੂਲਿਆ ਕਰਨਗੀਆਂ, ਜਿਹੜਾ ਵੀ ਹੂਟਾ ਲੈ ਕੇ ਉਹਦੀਆਂ ਮਨ ਦੀਆਂ ਮੁਰਾਦਾਂ ਪੂਰੀਆਂ ਹੋਣੀਆਂ ਕਰਨਗੀਆਂ। ਤੇ ਜੋ ਵੀ ਗੁਰੂ ਸਾਹਿਬ ਦੇ ਵਾਰ ਐਤਵਾਰ ਪੁੱਤਰਾਂ ਵਾਲੇ ਆਉਂਦੇ, ਦੁਖੀਆਂ ਵਾਲੇ ਆਉਂਦੇ, ਗੁਰੂ ਸਾਹਿਬ ਸਾਰੀਆਂ ਦੀਆਂ ਝੋਲੀਆਂ ਭਰੀ ਜਾਂਦੇ ਆ ਤੇ ਪੁੱਤਰਾਂ ਦੀਆਂ ਦਾਤਾਂ ਵੰਡੀ ਜਾਂਦੇ ਗੁਰੂ ਅਰਜਨ ਦੇਵ ਜੀ। ਉਹ ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।
ਬਿਲਕੁਲ ਜੀ, ਇਹ ਸੀ ਇਤਿਹਾਸ ਗੁਰਦੁਆਰਾ ਝੂਲਣੇ ਮਹਿਲ ਸਾਹਿਬ ਜੀ ਦਾ, ਉਹ ਜਿੱਥੇ ਕਿ ਇੱਥੋਂ ਦੀਆਂ ਦੀਵਾਰਾਂ ਜਿਹੜੀਆਂ ਹਜੇ ਵੀ ਝੂਲਦੀਆਂ ਨੇ ਔਰ ਗੁਰੂ ਅਰਜਨ ਦੇਵ ਮਹਾਰਾਜ ਜੀ ਦਾ ਜਿਹੜਾ ਵਾਰਸ ਸੀ ਉਹ ਜਿਹੜਾ ਵਾ ਅੱਜ ਵੀ ਜੋ ਦੂਰੋਂ ਦੂਰੋਂ ਸੰਗਤਾਂ ਜਿਹੜੀਆਂ ਆ ਕੇ ਇੱਥੇ ਜਿਹੜੀਆਂ ਦਰਸ਼ਨ ਕਰਦੀਆਂ ਵਾ ਔਰ ਮੂੰਹੋਂ ਮੰਗੀਆਂ ਮੁਰਾਦਾਂ ਜਿਹੜੀਆਂ ਵਾ ਉਹ ਇਸ ਝੋਲੀਆਂ ਭਰ ਕੇ ਲੈ ਕੇ ਜਾਂਦੀਆਂ ਨੇ। Sandeep Milap, living India news, Tarn Taran.